ਪਿੰਡ ਕਿਹੜਾ ਭਾਜੀ?
ਇਹ ਕੋਲੀਆਂ ਚਾਰ ਸੌ ਅਠਾਰਾਂ।
ਆਜੋ ਅੱਗੇ ਆਜੋ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਮਹਿੰਦਰ ਸਿੰਘ ਦਾ ਨਾਮ ਤੁਹਾਡਾ? ਅੱਛਾ ਜੀ।
ਇਹ ਹਰ ਸਾਲ ਪਾਣੀ ਆਉਂਦਾ?
ਹਰ ਸਾਲ ਹੀ।
ਕੋਈ ਮਦਦ ਕੀਤੀ ਜਾਂਦੀ?
ਨਹੀਂ ਜੀ, ਅਜੇ ਤੱਕ ਤੁਹਾਡੇ ਸਾਹਮਣੇ ਹੀ ਹੈ।
ਕੋਈ ਮਦਦ ਨਹੀਂ, ਸਰਕਾਰ ਦੇ ਆ ਕੇ ਵੋਟਾਂ ਲੈਣ ਆਉਂਦੀ ਹੈ, ਉਦਾਂ ਕੁਛ ਨਹੀਂ ਪੁੱਛਦਾ ਹੈਗਾ।
ਤੇ ਉਹ ਕਾਲੀ ਮਿੱਟੀ ਪਾਈ ਹੈ, ਤਾਜੀ ਲਾਈ ਹੈ?
ਇਹ ਜੀ ਪਾਣੀ ਅੱਗੇ ਟੱਪ ਗਿਆ ਸੀ ਪਹਿਲੇ, ਉਹਦੇ ਬਾਅਦ ਪਾਣਾ ਪਾਣਾ ਕੱਢਿਆ ਅੰਦਰੋਂ। ਹੁਣ ਅਸੀਂ ਕਿਹਾ ਥੋੜੀ ਥੋੜੀ ਰੋਕ ਲੱਗ ਜਾਏਗੀ ਪਾਣੀ ਦੀ।
ਇੱਧਰ ਕੀ ਰੱਖਿਆ ਸੀ? ਅ, ਰਸੋਈ ਹੈ ਇਹੋ?
ਹਾਂਜੀ, ਇਹ ਰਸੋਈ ਇੱਧਰ।
ਇਹ ਦੁਬਾਰਾ ਅੱਗੇ ਨਵੀਂ ਮਿੱਟੀ ਲਾਈ ਅੱਗੇ ਪਾਣੀ ਨਾ ਅੰਦਰ ਐਂਟਰ ਹੋਵੇ।
ਥੋੜੀ ਰੋਕ ਹੋ ਜਾਏਗੀ, ਇਸ ਕਰਕੇ।
ਅੱਛਾ, ਪਰਸੋਂ ਅੰਦਰ ਪਾਣੀ ਚਲ ਗਿਆ ਹੈ?
ਹਾਂਜੀ, ਅੰਦਰ
ਹਾਂਜੀ, ਅੰਦਰ ਪਾਣੀ, ਇਸ ਕਰਕੇ ਇੱਟਾਂ ਲਾਈਆਂ ਨੇ।
ਅੱਛਾ, ਇਸ ਕਰਕੇ ਆ ਮਿੱਟੀ ਤਾਜੀ।
ਹਾਂਜੀ, ਅੱਜ ਮਿੱਟੀ ਤਾਂ ਲਾਈ ਹੈ ਵੀ ਪਾਣੀ ਨਾ ਜਾਵੇ ਹਾਂਜੀ, ਇਹ ਸਾਰਾ ਤਾਂ ਅਸੀਂ ਪਾਣੀ ਸੁੱਟ ਸੁੱਟ ਕੇ ਤੇ ਅੰਦਰ ਧੋਤਾ
ਅੰਦਰ ਨਾ ਪਾਣੀ ਜਾਵੇ। ਇਹ ਜਿਹੜਾ ਕੱਚੇ ਮਕਾਨ ਆ, ਪੱਕਿਆਂ ਲਈ ਕੋਈ ਨਹੀਂ ਸਕੀਮ ਆਈ?
ਨਹੀਂ ਜੀ, ਕੋਈ ਨਹੀਂ।
ਤੇ ਪਾਣੀ ਅੰਦਰ ਵੜਿਆ ਪੂਰਾ, ਖਾਲੀ ਸਮਾਨ ਕੱਢਿਆ ਬਾਹਰ?
ਹਾਂਜੀ।
ਸਾਰਾ ਸਮਾਨ ਇੱਧਰ ਹੀ ਸ਼ਿਫਟ ਕੀਤਾ ਨਾ ਹੁਣ ਜੀ।
ਅੱਛਾ ਜੀ।
ਚਲੋ ਥੋੜਾ ਬਹੁਤ ਰੋਕ ਹੋ ਗਈ।
ਕੀ ਨਾਮ ਆ ਤੁਹਾਡਾ?
ਮਹਿੰਦਰ ਸਿੰਘ ਜੀ।
ਕਿਹੜਾ ਪਿੰਡ ਆ ਉਹ?
ਕੋਲੀਆਂ ਚਾਰ ਸੌ ਅਠਾਰਾਂ ਜੀ।
ਕੋਲੀਆਂ ਚਾਰ ਸੌ ਅਠਾਰਾਂ, ਠੀਕ ਹੈ ਜੀ। ਤੇ ਪਿੰਡ ਦੇ ਵਿੱਚ ਘਰ ਤੁਹਾਡੇ ਦੇਖਿਆ ਤਾਂ ਸਮਾਨ ਸਾਰਾ ਤੁਸੀਂ ਉੱਪਰ ਤੋਂ ਅ, ਖਰਾਬ ਹੋਣ ਦੀ ਕਗਾਰ ਤੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। ਨਹੀਂ, ਜੋ ਸਾਡਾ ਸਮਾਨ ਇੱਥੇ ਖਰਾਬ ਹੋ ਰਿਹਾ ਨਾ, ਪਿਛਲੀ ਵਾਰ ਸਾਰਾ ਸਾਡਾ ਰਜਾਈਆਂ ਤਲੀਆਂ ਸਾਰੀਆਂ ਗਲ ਗਈਆਂ ਜੀ।
ਜੀ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀ?
ਹਾਂਜੀ, ਪਹਿਲੇ ਪਿਛਲੇ ਸਾਲ ਹੀ।
ਅੱਛਾ ਜੀ।
ਸਾਰਾ ਸਮਾਨ ਗਲ ਗਿਆ ਜੀ ਸਾਡਾ।
ਇਸ ਸਾਲ
ਤੇ ਦੁਬਾਰਾ
ਇਹ ਕੀ ਥੋੜਾ ਸਾਂਭ ਸਾਂਭ ਕੇ ਅਸੀਂ ਥੋੜਾ ਉੱਪਰ ਪਜਾਇਆ, ਪਰ ਥੋੜਾ ਕੀ ਫਿਰ ਵੀ ਖਰਾਬ ਹੋ ਗਿਆ ਸਾਡਾ।
ਜੀ।
ਜਲਦਬਾਜ਼ੀ ਵਿੱਚ ਯਕਦਮ ਹੀ ਪਾਣੀ ਆ ਗਿਆ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਦੋ ਹਜ਼ਾਰ ਤੇਈ ਦੇ ਵਿੱਚ ਮਦਦ ਹੋਈ ਸੀ ਵੀ ਘਰ ਦਾ ਵੀ ਨੁਕਸਾਨ ਹੋਇਆ ਤੇ ਹੋਰ ਵੀ?
ਨਹੀਂ ਜੀ, ਮਦਦ ਕੀ ਹੋਣੀ ਸਾਡੀ ਇੱਥੇ?
ਕੋਈ ਮਦਦ ਨਹੀਂ ਹੋਈ?
ਮਿਲਿਆ ਛੇ ਛੇ ਹਜ਼ਾਰ ਮਿਲਿਆ ਜੀ।
ਕੋਈ ਮਦਦ ਅੱਛਾ ਜੀ।
ਤੇ ਛੇ ਹਜ਼ਾਰ ਨਾਲ ਘਰ ਦੀ ਰਜਾਈ ਰਜਾਈ ਤਲਾਈ ਨਹੀਂ ਬਣਦੀ।
ਜੀ।
ਤੁਹਾਨੂੰ ਪਤਾ ਹੀ ਹੈ।
ਬਿਲਕੁਲ।
ਹੋਰ ਸਮਾਨ ਕੀ ਬਣਾਉਣਾ ਕਿਸੇ ਨੇ ਇੱਥੇ? ਕਿਸੇ ਦੀ ਫਰਿੱਜ ਹੀ ਖਰਾਬ ਹੋ ਜਾਏ, ਫਰਿੱਜ ਅੱਜ ਕੱਲ੍ਹ
ਸਰਕਾਰ ਸਰਕਾਰ ਵੱਲੋਂ ਦਿੱਤੇ ਗਏ ਸੀ ਪੈਸੇ?
ਹਾਂਜੀ, ਸਰਕਾਰ ਵੱਲੋਂ ਛੇ ਛੇ ਬਾਹਠ ਬਾਹਠ ਸੌ ਰੁਪਏ ਆਇਆ ਹੈ ਜੀ।
ਅੱਛਾ ਜੀ, ਨੁਕਸਾਨ ਹੋਏ ਦਾ।
ਹਾਂਜੀ।
ਅੱਛਾ ਜੀ, ਤੇ ਹਾਲਾਤ ਤਾਂ ਮੁੜ ਕੇ ਫਿਰ ਉਸੇ ਤਰ੍ਹਾਂ ਦੇ ਬਣਦੇ ਜਾ ਰਹੇ ਨੇ।
ਉਸੇ ਤਰ੍ਹਾਂ ਮੁੜ ਕੇ ਹਾਲਾਤ ਬਣ ਗਏ ਜੀ।
ਜੀ।
ਹਾਂਜੀ।
ਚਲੋ।
ਨਿਰਜਲਾ ਦੇਵੀ ਜੀ।
ਇਹ ਕਿਹੜੇ ਪਿੰਡ ਤੁਹਾਡਾ?
ਕੋਲੀਆਂ ਚਾਰ ਸੌ ਅਠਾਰਾਂ।
ਇਸ ਸਮੇਂ ਘਰ ਦੇ ਤੁਹਾਡੇ ਪਾਣੀ ਵੜ ਚੁੱਕਾ ਹੈ, ਕਿਹੋ ਜਿਹੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਜੀ।
ਜੀ।
ਹਾਂਜੀ।
ਤੇ ਅੰਦਰ ਰਸੋਈ 'ਚ ਅਸੀਂ ਦੇਖਿਆ, ਰਸੋਈ ਸਾਰੀ ਦਾ ਸਮਾਨ ਤੁਸੀਂ ਚੱਕ ਕੇ ਇੱਕ ਪਾਸੇ ਰੱਖਿਆ ਹੋਇਆ ਹੈ।
ਹਾਂਜੀ, ਸਾਰਾ ਇੱਧਰ।
ਇਹ ਸਾਰਾ ਇੱਕੋ ਕਮਰੇ 'ਚ ਰੱਖਿਆ ਸਾਰਾ ਸਮਾਨ?
ਹਾਂਜੀ, ਸਾਰਾ ਇੱਕ ਕਮਰੇ।
ਇਧਰੋਂ ਚੱਕ ਕੇ?
ਹਾਂਜੀ।
ਇਹ
ਇਧਰ ਪਾਣੀ ਆਇਆ?
ਹਾਂਜੀ, ਰਸੋਈ ਦਾ ਵੀ ਸਮਾਨ ਉੱਧਰ ਹੀ ਹੈ, ਉਹ ਦੂਜੇ ਕਮਰੇ ਦਾ ਕੱਚੇ ਦਾ ਵੀ ਇੱਧਰ ਹੀ ਹੈ ਜੀ।
ਹੁਣ ਇੱਕ ਕਮਰੇ 'ਚ ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਬਹੁਤ ਮੁਸ਼ਕਲ ਹੈ ਜੀ।
ਤੇਈ ਦੇ ਵਿੱਚ ਵੀ ਪਾਣੀ ਆਇਆ ਸੀ, ਉਸ ਸਮੇਂ ਕਿੰਨਾ ਕੁ ਨੁਕਸਾਨ ਹੋਇਆ ਸੀ?
ਹਾਂਜੀ। ਬਹੁਤ ਜੀ, ਸਾਰੇ ਕੱਪੜਾ ਲੀੜਾ ਸਾਰਾ ਖਰਾਬ ਹੋ ਗਿਆ ਸੀ ਸਾਡਾ।
ਜੀ।
ਹਾਂਜੀ।
ਤੇ ਹੁਣ ਦੀ ਫੇਸ ਮੁੜ ਕੇ ਉਸੇ ਤਰ੍ਹਾਂ ਦੀ ਸਥਿਤੀ?
ਹੁਣ ਵੀ ਪਰਸੋਂ ਚੌਵੀ ਤਰੀਕ ਨੂੰ ਪਾਣੀ ਅੰਦਰ ਆਇਆ ਸੀ, ਅਸੀਂ ਆਪਣੇ ਘਰ ਨਹੀਂ, ਇੱਧਰ ਵੀ ਪਾਣੀ ਸੀਗਾ, ਅਸੀਂ ਉਹ ਗੁਆਂਢੀਆਂ ਦੇ ਘਰ ਬੈਠੇ ਸੀਗੇ।
ਗੁਆਂਢੀਆਂ ਦੇ ਘਰ ਦੇ ਵਿੱਚ?
ਉੱਥੇ ਸੁੱਤੇ ਰਾਤ ਫਿਰ?
ਹਾਂਜੀ, ਉੱਥੇ ਸਾਰੇ।
ਪ੍ਰਸ਼ਾਸਨ ਵੱਲੋਂ ਕਹਿੰਦੇ ਵੀ ਤੁਸੀਂ ਉਹ ਕੈਂਪ ਲਾਇਆ ਹੋਇਆ, ਕੈਂਪ 'ਚ ਨਹੀਂ ਗਏ ਤੁਸੀਂ?
ਕੈਂਪ 'ਚ ਜਾਵਾਂਗੇ, ਹੁਣ ਸਮਾਨ ਅਸੀਂ ਕਿੱਦਾਂ ਕਿਹੜੇ ਜਾਂ ਸਾਡਾ ਕੋਈ ਸਮਾਨ ਕਢਾਵੇ ਤਾਂ ਫੇਰ ਹੀ ਅਸੀਂ ਜਾਈਏ ਨਾ।
ਜੀ।
ਹਾਂਜੀ, ਜੇ ਮਾੜਾ ਮੋਟਾ ਹੈਗਾ ਇਹਨੂੰ ਛੱਡ ਕੇ ਜਾਈਏ, ਸਾਡੇ ਬੱਚਿਆਂ ਨੂੰ ਕੁਛ ਵੀ, ਅਸੀਂ ਇੱਥੇ ਕਿ- ਜਾਵਾਂਗੇ ਕਿੱਥੇ ਫਿਰ?
ਠੀਕ ਹੈ ਜੀ।
ਹਾਂਜੀ, ਕੱਪੜਾ ਲੀੜਾ ਚਾਹੀਦਾ, ਕੋਈ ਸਮਾਨ ਚਾਹੀਦਾ, ਹੁਣ ਕਿੱਦਾਂ ਜਾਈਏ?
ਜੀ, ਠੀਕ ਹੈ। ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਵੀ ਹਰ ਵਾਰੀ ਇਸੇ ਤਰ੍ਹਾਂ ਦੇ ਨਾਲ ਹੋ ਜਾਂਦਾ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਹਾਂਜੀ। ਸਾਨੂੰ ਜੀ ਸਾਡੇ ਦਰਿਆ ਲਾਗੇ ਵਗਦਾ, ਸਾਨੂੰ ਮਾਰ ਬੜੀ ਪੈਂਦੀ ਹੈ। ਸਾਡੀ ਸਰਕਾਰੀ ਇਹ ਤੁਸੀਂ ਸਾਡੀ ਪੱਕੀ ਬਣਨੀ ਚਾਹੀਦੀ ਹੈ।
ਜੀ।
ਸਾਡੀ ਤੁਸੀਂ ਜਿਹੜੀ ਹੈ ਮੋਤਨਿਆਂ ਤੋਂ ਲੈ ਕੇ ਸਾਰਾ ਸਾਡਾ ਪੱਕਾ ਹੋਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿੰਨੀਆਂ, ਦੇਖ ਲਓ ਲੋਕਾਂ ਦੇ ਘਰਾਂ ਦਾ ਇਹ ਹਾਲ ਦੇਖ ਲਓ। ਕਹਿੰਦੇ ਸਾਨੂੰ ਕੱਪੜੇ ਨਹੀਂ ਪੈਸੇ ਮਿਲੇ, ਘਰਾਂ ਦੇ ਅੰਦਰਾਂ ਵਿੱਚ ਪਾਣੀ ਵੜ ਗਿਆ ਆ। ਕਈਆਂ ਨੇ ਮਿੱਟੀ ਨਾਲ ਲਿਪ ਕੇ ਇੱਟਾਂ ਦੇ ਉਹ ਰੱਖਿਆ ਵੀ ਪਾਣੀ ਅੰਦਰ ਨਾ ਜਾਵੇ, ਇਸ ਕਰਕੇ ਪਾਣੀ। ਇਹਨੂੰ ਕਹਿੰਦੇ ਆ ਗਰੀਬੀ ਆ ਵਿੱਚ ਗਰੀਬੀ ਅੱਗੇ ਜਿਹੜੇ ਏਸੀਆਂ ਵਿੱਚ ਬਹਿ ਕੇ ਗੱਲਾਂ ਹੁੰਦੀਆਂ, ਉਹ ਗੱਲ ਨਹੀਂ ਹੁੰਦੀ ਆ। ਗਰਾਊਂਡ ਦੇ ਵਿੱਚ ਆਉਣਾ ਚਾਹੀਦਾ, ਫੇਰ ਪਤਾ ਲੱਗਦਾ ਅਸਲੀ ਕੀ ਕੰਮ ਹੋਇਆ ਕੀ ਨਹੀਂ। ਜਿਹੜੇ ਕੱਲ ਮੰਤਰੀ ਇੱਧਰ ਆਏ ਆ, ਲੋਕਾਂ ਵਿੱਚ ਰੋਸ ਪਾਇਆ ਗਿਆ ਵੀ ਉਹ ਸਾਡੇ ਕੋਲ ਇੱਧਰ ਆਏ ਨਹੀਂ, ਦੇਖਣ ਹੀ ਨਹੀਂ ਆਏ ਕੋਈ, ਬਸ ਗੱਡੀਆਂ 'ਚ ਬਹਿ ਕੇ ਚੱਲ ਗਏ, ਬਸ ਇੱਕ ਜਗ੍ਹਾ ਜਿੱਥੇ। ਇਸ ਕਰਕੇ ਸਾਰਿਆਂ ਨੂੰ ਕਿਰਪਾ, ਹਰ ਇੱਕ ਦਾ ਦੁੱਖ ਦੇਖਣਾ ਚਾਹੀਦਾ ਹੈ।